ਦੁਨੀਆ ਦੇ ਬੜੇ ਬੜੇ ਧਨਾਢ ਲੋਕ, ਇੱਥੇ ਵਾਲੇ ਸੋਚਦੇ ਨੇ ਸ਼ਾਇਦ ਅਮਰੀਕਾ ਵਾਲੇ ਬੜੇ ਸੁਖੀ ਹੋਣਗੇ ਜਾਂ ਇੰਗਲੈਂਡ ਵਾਲੇ ਬੜੇ ਸੁਖੀ ਹੋਣਗੇ, ਕੈਨੇਡਾ ਵਾਲੇ ਬੜੇ ਸੁਖੀ ਹੋਣਗੇ। ਆਉਂਦੇ ਨੇ ਸਾਡੇ ਪਾਸ ਬਹੁਤ ਸਾਰੇ, ਸਾਰੇ ਧਾਹਾਂ ਹੀ ਮਾਰਦੇ ਦੇਖੀਦੇ ਹਨ। ਬਥੇਰੀਆਂ ਨੋਟਾਂ ਉਹਨਾਂ ਦੇ ਡਾਲਰ ਪਾਉਂਡ ਹੁੰਦੇ ਨੇ, ਸੋਨਾ ਬਥੇਰਾ ਪਹਿਨਿਆ ਹੁੰਦਾ ਹੈ। ਹਜ਼ੂਰ ਨੇ ਐਵੇਂ ਨਹੀਂ ਲਿਖਿਆ, ਵੱਡੇ ਵੱਡੇ ਯਾ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਸ ਰਾਮ ਲਿਵ ਲਾਈ। ਵੱਡਾ ਉਹ ਹੈ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ ਨਾਮ ਰਤੇ ਪਾਤਸ਼ਾਹ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਾਤਸ਼ਾਹਾਂ ਦਾ ਪਾਤਸ਼ਾਹ ਦੱਸਿਆ ਹੈ। ਜਿਸ ਸ਼ਖਸ ਦੇ ਪਾਸ Peace Of Mind ਨਹੀਂ, ਮਨ ਦੀ ਸ਼ਾਂਤੀ ਨਹੀਂ, ਕੀ ਕਰੂਗਾ ਸੋਨਾ? ਹਾਂ, ਬਾਹਾਂ ਭਰੀਆਂ ਸਿਰੇ ਤੱਕ ਦੇਖੀਦੀਆਂ ਹਨ, ਥੋੜ੍ਹਾ ਜਿਹਾ ਫਰੋਲੀਂਦਾ, ਸੁਣਾਓ ਕੀ ਹਾਲ ਹੈ ਮਨ ਦਾ, ਉਦੋਂ ਹੀ ਬੁੱਭਾ ਮਾਰਨ ਲੱਗ ਪੈਂਦੇ। ਸੋ ਇਸ ਕਰਕੇ ਗੁਰੂ ਬਾਬੇ ਨੇ ਐਵੇਂ ਨਹੀਂ ਕਿਹਾ ਨਾਨਕ ਦੁਖੀਆ ਸਭ ਸੰਸਾਰ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਬਹੁਤੇ ਸਭ ਦੁਖੀ ਸੁਖੀ ਪ੍ਰਭੂ ਕੇ ਦਾਸ।